ਤੇਰੀ ਤਿਆਰ ਬਰ ਤਿਆਰ ਆ। ਚੱਲੀਏ ਫਿਰ, ਕਹਿ ਦਈਏ ਤਿਆਰੀ?
ਚਲੋ।
ਚਲੋ ਚਲੋ।
ਦੀਦੀ, ਇਦਾਂ ਪੱਗ ਦੇ ਅੱਗੇ ਲੈ ਆਓ ਕਰਕੇ।
ਮੁੰਡਾ ਪਹਿਲਾਂ ਹੀ ਆ ਗਿਆ ਤੇ ਜੰਜ ਮਗਰ ਹੀ ਰਹਿ ਗਈ ਉਹ। ਸਾਰੀ ਜੰਜ ਇਕੱਲਾ ਹੀ ਆ ਗਿਆ ਗਾੜੀ। ਆਏ ਨਹੀਂ ਉਹ ਦੇਖਦੇ ਦੂਰ ਦੂਰ ਤੱਕ ਕਿਤੇ। ਹਾਂਜੀ ਮਿੱਤਰੋ, ਹੁਣ ਆਪਾਂ ਵੀ ਹੋ ਗਿਆ ਰੈਡੀ ਤੇ ਬਸ ਚੱਲਣ ਦੀਆਂ ਤਿਆਰੀਆਂ ਹੀ ਆ। ਸਾਰੇ ਰਿਸ਼ਤੇਦਾਰ ਵੀ ਤਿਆਰ ਬਰ ਤਿਆਰ ਆ, ਬਸ ਚੱਲਣ ਹੀ ਲੱਗੇ ਆਪਾਂ ਵੀ।
ਇਧਰ ਮਨਤੇਜ ਵੇਟ ਜੀ।
ਡਾਕਟਰ ਸਾਹਿਬ, ਕੀ ਹਾਲ ਜੀ, ਠੀਕ ਠਾਕ?
ਗੋਡੇ ਨਾਲ। ਹਾਂਜੀ, ਹੁਣ ਦੇਖੋ ਜੀ। ਦੀਦੀ, ਇਦਾਂ ਪੱਗ ਦੇ ਅੱਗੇ ਲੈ ਆਓ ਕਰਕੇ।
ਭਾਜੀ, ਹੱਥ ਰੱਖੋ ਤੁਸੀਂ ਨਾਲ। ਹਾਂ ਜੀ, ਇੱਧਰ ਮੂੰਹ ਕਰਿਓ।
ਹੈਂ, ਠੀਕ ਹੈ ਸਰ।
ਕਲਗੀ ਵੱਲ ਦੇਖਿਓ ਦੀਦੀ, ਕਲਗੀ ਵੱਲ ਦੇਖਿਓ।
ਡਾਕਟਰ ਸਾਹਿਬ ਵੀ ਪਹੁੰਚ ਗਏ ਆਪਣੇ।
ਦਾ ਫੁੱਲ ਫੜਾ ਕੇ ਫੇਰ ਰੱਖੇ ਨੇ ਗੱਡੀ ਨੂੰ ਲਾਉਣ।
ਫੁੱਲ ਪਾ ਲਓ ਪਤਾ। ਹਾਂਜੀ ਮਿੱਤਰੋ, ਖਿੱਚ ਲਈਆਂ ਤਿਆਰੀਆਂ ਤੇ ਬਹਿਣ ਲੱਗੇ। ਬਹਿ ਜਾਓ, ਤੁਸੀਂ ਵੀ ਬਹਿ ਜਾਓ। ਤੇਰੀ ਤਿਆਰ ਬਰ ਤਿਆਰ ਆ। ਚੱਲੀਏ ਫਿਰ, ਕਹਿ ਦਈਏ ਤਿਆਰੀ? ਚਲੋ ਚਲੋ। ਵਿਆਹ ਵਾਲਾ Vlog ਮਿੱਤਰੋ ਐਂਡ ਹੀ ਹੋਣ ਵਾਲਾ ਹੈ, ਤੁਹਾਨੂੰ ਸਾਰਾ Vlog ਵਿਖਾਵਾਂਗੇ। ਸਾਰੇ ਮੇਰੇ ਭਰਾ ਜ਼ਰੂਰ ਵੇਖਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਗੱਡੀ 'ਚ ਜਗ੍ਹਾ
ਹਾਂ। ਉਹਦਾ ਸੁਰਮੇਦਾਨੀ ਨਹੀਂ ਦਾ ਹੱਥ ਲਾ ਲਓ।
ਇਸ ਕੈਮਰੇ ਦੇਖੋ ਜੀ, ਅੱਛੀ ਸਾਈਡ ਨਹੀਂ।
ਤੇਜ ਹੈਂ? ਹੈਂ? ਹਾਂਜੀ ਮਿੱਤਰੋ, ਟੇਕ ਲਿਆ ਮੱਥਾ ਗੁਰਦੁਆਰਾ ਸਾਹਿਬ ਤੇ ਹੁਣ ਬਸ ਪਿੰਡੋਂ ਖਿੱਚਣ ਲੱਗੇ ਆ ਗੱਡੀ। ਉਹ ਚੱਲ ਕੇ ਗਾੜੀ ਗਾੜੀ ਆਓ। ਚਲੋ ਬਾਹਰ ਮੁੰਡਿਆ ਚੱਲੀਏ, ਖਿੱਚ ਦੋ ਖਿੱਚ ਦੋ ਕੰਮ। ਆਹ ਮੁੰਡਾ ਵਿਆਹ ਵਾਲਾ। ਹਾਂ, Sarbala.
ਅਤੇ ਉਹ ਟ੍ਰੇਨ।
ਉਹ ਸਰਬਾਲਿਆ ਕਿੱਥੇ ਆ ਗਏ ਹੈਂ ਓਏ? Sarbala, Sarbala ਜੀ ਕਿੱਥੇ ਆ ਗਏ ਹੈਂ? ਕਲਗੀ ਕਿੱਧਰ ਨਹੀਂ ਆਣ ਡਈ ਤੇਰੀ? ਸੱਚੀ ਕਰਾ ਲਾ ਮੰਮਾ ਕੋ। ਪਹੁੰਚ ਚੱਲੇ, ਬਾਹਰ ਲਾਗੇ ਪਹੁੰਚ ਗਏ ਆ। ਅੱਧਾ ਘੰਟਾ ਲੱਗਣਾ ਹੋਰ, ਘੰਟਾ ਇੱਕ। ਸੋਹਣਾ ਲੱਗਣ ਡਿਆ ਨਾ ਫਿਰ ਅੱਜ। ਹੈਗੀ ਗੱਲਬਾਤ ਮਤੇਜ ਹੈ ਓਏ? ਆ ਪਹੁੰਚ ਚੱਲੇ ਆ ਮਿੱਤਰੋ, ਰਾਹ 'ਚ ਅੱਧਾ ਘੰਟਾ ਰਹਿ ਗਿਆ ਆ, ਪਹੁੰਚ ਜਾਣਾ ਯਾਰ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਲਾਡੋ ਵਾਲੀ ਟੋਲ ਪਲਾਜ਼ਾ ਜਿਹੜਾ ਹੈਗਾ ਆਪਾਂ ਨੂੰ ਲੁਧਿਆਣੇ। ਤੇ ਕਿਉਂਕਿ ਆਪਾਂ ਨੂੰ ਇੱਕ ਦੋ ਜਗ੍ਹਾ ਕਰਨਾ ਪਿਆ ਸਟਾਪ, ਸਫ਼ਰ ਹੈਗਾ ਹੈ ਦੂਰ ਦਾ। ਪਾਪਾ ਚੀਜੀ ਲੈਣੇ ਲੈਣੇ ਲੈਣੇ। ਮੁੰਡਾ ਆ ਗਿਆ ਸਹੁਰੇ ਵਿਆਹੁਣ, ਸਹੁਰੇ ਆ ਗਿਆ ਜੀ।
ਵਿੱਚ ਆਉਣ ਡਿਆ ਸੀ ਘੱਟ ਵਾ।
Sarbala ਕਿੱਥੇ ਆ? Sarbala ਪੁੱਤ ਆ ਗਿਆ ਈ ਉਹ।
ਓਏ ਓਏ ਉੱਠ
ਤੇਜ
ਆ ਗਿਆ, ਚਲੋ ਕਿਰਪਾਨ ਫੜੀਏ।
ਲੈ ਮੈਂ ਖਾ ਲੋ ਇਹਨੂੰ।
Sarbala.
ਮੈਂ ਕਿਹਾ ਛੱਡ ਪਰੇ ਹਨਾ, ਦੂਜੇ ਪਾਸੇ ਨੰਗਾਲਾ। ਤੈਨੂੰ ਕਾਹਦੀ ਚਿੰਤਾ ਵਾ? ਤੂੰ ਖਿੱਚੀ ਚੱਲ, ਤੇਰੀ ਨੰਬਰ ਪਲੇਟ ਹੈਗੀਆਂ, ਤੈਨੂੰ ਕਾਹਦਾ ਚਲਾਨ ਦਾ ਡਰ?
ਹਾਂ, ਮੁੰਡਾ ਪਹਿਲਾਂ ਹੀ ਆ ਗਿਆ ਤੇ ਜੰਜ ਮਗਰ ਹੀ ਰਹਿ ਗਈ ਉਹ ਸਾਰੀ ਜੰਜ, ਕੱਲਾ ਹੀ ਆ ਗਿਆ ਗਾੜੀ।
ਤੇਰਾ ਚਲਾਨ ਨਹੀਂ ਹੋਣਾ।
ਆਏ ਨੀ ਉਹ ਦੇਖਦੇ ਦੂਰ ਦੂਰ ਤੱਕ ਕਿਤੇ।
ਸਾਰੇ ਕੰਦਰ ਯਾਰ, ਪਤਾ ਨਹੀਂ ਕਿਉਂ ਕਿੱਥੇ ਆ ਗਏ।
ਉਤਰੋ ਉਤਰੋ ਗਾਂ ਪਹੁੰਚ ਗਏ ਆ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਜਿੱਥੇ ਹੋਣੇ ਆ ਫੇਰੇ। ਤੇ ਫੇਰੇ ਕਰਕੇ ਤੇ ਫਿਰ ਛਕਦੇ ਆ ਪਕੌੜੇ ਸ਼ਕੌੜੇ। ਭੁੱਖ ਬੜੀ ਲੱਗੀ, ਸਵੇਰ ਦੇ ਤੁਰੇ ਹੀ ਆ।
ਚੱਲ ਮਨਤੇਜ,
3-4 ਘੰਟਿਆਂ ਦਾ ਰਾਹ ਹੀ ਆ।
ਚਲੋ ਪੁੱਤ ਜੀ ਉਤਰੋ। ਚਲੋ Sarbala ਸਾਹਿਬ। ਲੋਕ ਤੇ ਖੋਲੋ।
Sarbala ਸਾਹਿਬ ਉਤਰੋ। Sarbala ਤੇ ਸਾਡੇ ਨਾਲ ਬੈਠਾ ਵਾ।
ਇਹ ਰਮਾ ਗਲਤ ਕੋਈ ਚੱਕਰ ਨਹੀਂ ਹੈ।
Vlog ਪੂਰਾ ਚੱਲਣ ਡਿਆ ਵਾ। ਰਿਬਨ ਕਟਾਈ ਹੋਣ ਲੱਗੀ ਮੁੰਡੇ ਦੀ। ਬਟ
ਉਹ ਗੱਡੀ 'ਚ ਪਏ ਆ, ਉਹ ਲੈ ਆ ਕਾਰਡ ਹੈਗਾ ਹੈਗਾ ਹੈਗਾ, ਉਹ ਕੱਢ ਲੈ।
ਉਹ ਘਰ ਗੇੜਾ ਮਾਰੀ ਚੰਗਾ।
ਲਾਓ ਮਾੜਾ ਜਿਹਾ। ਨਹੀਂ।
ਉਹ ਨਾ ਨਾ ਨਾ, ਇਹ ਰਾਲ ਪਵਾ ਦੋ ਪਹਿਲੇ ਮਾੜਾ ਜਿਹਾ ਭਾਈ।
ਲਾ ਦੋ ਭਾਈ।
ਹੁਣ ਫੋਟੋ ਕਰਾਇਓ। ਦੇਖੋ ਵੀਰੇ ਸਾਹਮਣੇ। ਓਕੇ ਜੀ, ਲਓ ਭਾਜੀ ਕੈਂਚੀ।
ਚੁੱਕੋ ਭਾਈ।
ਦੱਬਤੀ ਉਹਨਾਂ ਨੇ।
ਨਹੀਂ, ਉੱਥੇ ਪਈ ਹੈ। ਲਓ ਭਾਜੀ।
ਤੇ ਫੁੱਲ ਰੱਖਦੇ ਆ।
ਆ ਰਹੇ ਭਾਜੀ। ਲਾ ਲਓ ਥੋੜੇ।
ਹਾਂਜੀ ਭਾਈ, ਰਿਬਨ ਤੇ ਲਾਇਓ। ਦੇਖਿਓ ਸਾਹਮਣੇ, ਦੇਖਿਓ ਭਾਈ ਸਾਹਮਣੇ ਇਧਰ।
ਦਿਖਾ ਕੇ ਦੇਖਿਓ ਭਾਜੀ ਇੱਧਰ।
ਹਾਂਜੀ, ਕੱਟੋ ਭਾਜੀ।
ਕੱਟ ਦੋ ਭਾਜੀ।
ਫੜ ਮੜਾ।
ਅੰਕ ਭਾਈ, ਬੜੇ ਭਾਜੀ, ਮਾੜਾ ਜਿਹਾ ਪਿੱਛੇ।
ਪ੍ਰੋਪਰ ਸ਼ਾਟ ਬੰਦ
ਸਾਰਾ
ਰੱਖੋ ਅੰਕਲ, ਕੰਬਲ ਨੂੰ ਹੱਥ ਰੱਖੋ। ਥੋੜਾ ਨਾਲ ਹੋਈਏ, ਦੁਬਾਰਾ ਕਰਾਇਓ। ਵੇਟ ਕਰੋ।
ਜੱਫੀ ਪਾ ਲਓ ਜੀ।
ਕੰਬਲ ਦੇ ਨਾਲ ਹੀ ਰੱਖੋ।
ਚਾਚਾ ਜੀ, ਜੱਫੀ ਪਾ ਲਓ।
ਸਰ, ਥੋੜਾ ਨਾਲ ਹੋਇਓ। ਦੇਖੋ ਜੀ। ਵੇਟ ਸਰ।
ਪੈਸੇ ਦੇ ਕੇ ਇੱਧਰ ਨੂੰ ਘੁੰਮੋ ਜੀ।
ਥੋੜਾ ਜਿਹਾ ਅੱਗੇ ਆਓ ਸਰ, ਅੱਗੇ ਆਓ
ਆ ਫੋੜਨਾ।
ਥੋੜੀ ਜਿਹੀ, ਥੋੜੀ ਕਰੋ ਨਾਲ। ਹਾਂਜੀ, ਦੇਖਿਓ ਸਾਹਮਣੇ।
ਫੋਟੋ ਫੋਟੋ ਯਾਰ।
ਹਾਂਜੀ ਹਾਂਜੀ।
ਮਗਰ ਬੈਕਗ੍ਰਾਉਂਡ ਦੀ ਸੀ ਮੈਂ
ਵੇਟ ਸਰ, ਇੱਕ ਮਿੰਟ।
ਜੱਫੀ ਪਾ ਲਓ ਜੀ।
ਸਰ ਦੇਖਿਓ।
ਰੱਖਿਓ ਭਾਜੀ ਮਾੜਾ।
ਕਾਰਜ ਤੇ ਕਾਰਜ ਤੇ
ਵਿੱਚ ਕਰਦਾ।
ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਮ ਕਰ ਬਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਈ ਚੂੜਾ ਰਸ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ।
ਹਉਮੈ ਮੈਲ ਗਵਾਇਆ ਬਲਰਾਮ ਜੀਓ। ਚੌਥੀ ਲਾਵੈ ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਮ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਬਲਰਾਮ ਜੀਓ। ਹਰ ਮਿੱਠਾ ਲਾਇਆ ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਈ। ਮਨ ਕਾਜ ਰਚਾਇਆ, ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ। ਸਰਦਾਰ ਸੁਖਦੇਵ ਸਿੰਘ ਸਮੂਹ ਪਰਿਵਾਰ, ਜਿਨ੍ਹਾਂ ਨੇ ਆਪਣੇ ਬੱਚੇ ਕਾਕਾ ਰਛਪਾਲ ਸਿੰਘ ਦੇ ਵਿਆਹ ਦੀਆਂ ਖੁਸ਼ੀਆਂ ਗੁਰੂ ਮਹਾਰਾਜ ਦੇ ਲੜੀ ਵਿੱਚ ਜੁੜੇ ਹੋ। ਮਹਾਰਾਜ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ ਸੁੰਦਰ ਮਾਲੇ ਭੇਟਾਂ ਕੀਤੇ ਗਏ ਹਨ। ਅੰਗੀਕਾਰ ਕਰਨੀ ਲੋਟ ਲੋਟ ਸਿੱਖ ਪਰਿਵਾਰ ਦੇ ਪੜਦੇ ਗੱਜਣੇ। ਮਹਾਰਾਜ ਮਿੱਤਰ ਪਰਿਵਾਰ ਵੱਲੋਂ ਬੀਬੀ ਮਨਪ੍ਰੀਤ ਸਮੂਹੀ ਪਰਿਵਾਰ ਵੱਲੋਂ ਪਵਿੱਤਰ ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ। ਗੁਰੂ ਕੇ ਲੰਗਰ ਸਜ ਕੇ ਹਾਜ਼ਰ ਹੋਇਆ। ਆਪ ਜੀ ਭੋਗ ਲਾਵੋ। ਭੋਗ ਲੱਗਿਆ ਸੀਤ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ ਜੋ ਜਿਸ ਕੇ ਸੁਰਠੇ ਪੈਰ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਓਏ ਗਲਤੀ ਕਵਲ ਪਾਗਲਾ ਵੀ ਪਾਗਲਾ ਕਾ ਭਈਆ।
ਬੱਚੇ ਹੈਲੋ।
ਆਂਟੀ ਜੀ ਵੇਖਿਓ, ਸਾਹਮਣੇ ਵੇਖੋ, ਇਸ ਤਰ੍ਹਾਂ ਵੇਖੋ, ਅੱਖ ਨਾਲ ਅੱਗੇ ਅੱਖਾਂ ਬੰਦ ਆ ਰਹੀਆਂ ਪਹਿਲਾਂ ਵੀ ਤੁਹਾਡੀਆਂ। ਵੇਟ ਦੀ ਕੀਤਾ ਓਏ ਤੇ ਮੈਂ ਕੀਤਾ ਸੀ।
ਮਲਾਗਾ ਮਾਰਿਆ ਤੂੰ।
ਪਰੇ ਮਾਰਿਆ ਫਿਰ ਧੁੱਪ ਛਾਂ ਵੇਖੀ ਹੁਣ।
ਭਾਜੀ ਬੁਲਾਓ ਫਤਿਹ, ਬੈਠੋ ਪਹਿਲਾਂ ਤੁਸੀਂ। ਹੱਥ ਜੋੜ ਕੇ ਸਾਰੇ ਫਤਿਹ ਬੁਲਾਓ।
Viah vala munda ਆ ਗਿਆ ਜੀ, ਫੇਰੇ ਕਰਾ ਕੇ ਉਹ ਬੈਠਾ ਜੀ। ਗਾੜੀ ਲਾੜੀ ਕਿੱਥੇ? ਲਾੜੀ ਲੁਕੀ ਦੇਦੀ ਨਹੀਂ।
ਲਾੜੀ ਅੱਗੇ।
ਆ ਹੀ ਲਾੜੀ ਵੇ ਬੜਾ ਗੁੰਮ ਜਿਹਾ ਹੈ, ਕੀ ਗੱਲ ਹੈ ਇਹਦੇ ਪਹਿਲਾਂ ਦਿਨਾਂ ਚ ਹੈਂ ਓਏ?
ਨਹੀਂ ਆ ਖੜਦਾ ਜਾ ਕੇ। ਇਹ ਨਾ ਸੂਤਰ ਜਿਹਾ ਨਹੀਂ ਬੱਜਾ ਅਜੇ।
ਆਏ ਅਰੇ ਲਾਊਗਾ।
ਇਹ ਦੋ ਕੁ ਲਾ ਲੈਂਦੇ ਮੈਨੂੰ ਜਾ ਕੇ, ਕੋਈ ਨਹੀਂ ਫੇਰ ਵੇਂਦੇ ਸਾਨੂੰ।
ਆਹ ਇਹਦਾ ਵੀ ਜੀ ਲੱਗ ਜਾ ਕਰਨਾ ਇੱਥੇ ਹੀ।
ਇਹਨਾਂ ਮੈਂ ਜੀ ਲਾ ਨੂੰ।
ਹਾਂ, ਇਹਨੇ ਕਿਹਾ ਕਰਨਾ ਮੈਂ ਜਾਣਾ ਹੀ ਉੱਥੇ।
ਨਾ ਛੇੜੋ।
ਛੇੜੀ ਜਾਂਦਾ ਤੂੰ ਮਾਮਾ ਸਾਲੇ ਆਪਣੇ ਨੂੰ। ਮਸ਼ਕਰੀਆਂ ਕਰਦਾ ਹੀ ਉਹ।
ਵੀ ਆਪਣੀ।
ਤੀਜੀ ਸੌਂ ਗਿਆ, Sarbala ਇਧਰ ਸੌਂ ਗਿਆ ਜੀ।
ਆਲਾ ਵੇ।
ਕਲਗੀ ਇਹਦੇ ਵੀ ਲੱਗੀ ਆ ਤੇਰਾ ਭਲਾ।
ਵੇਖ ਲਈ ਸਰਵਾਲਿਆ।
ਹਾਂਜੀ, ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਘਰੇ ਤੇ ਮੁੰਡਾ ਕੁੜੀ ਬੈਠੇ ਹਲੇ ਗੱਡੀ 'ਚ ਹੀ, ਕਿਉਂਕਿ ਮੂਵੀ ਵਾਲੇ ਰਹਿ ਗਏ ਆ ਪਿੱਛੇ, ਤਾਂ ਕਰਕੇ ਉਹਨਾਂ ਨੂੰ ਡੇ ਉਡੀਕਣ ਆਪਾਂ। ਇਧਰੋਂ ਖੋਲਣਗੇ, ਇਧਰੋਂ। ਆਇਓ ਉਤਰੋ।
ਉਹ ਜੁੱਤੀ ਨਿਕਲ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੁਆ ਤੇਰੇ ਕੋਲ ਮੇਰੀ
ਚੱਲ ਜਾ ਤੂੰ ਵੀ ਲਾਗੇ ਮਤੇਜ, ਤੂੰ ਵੀ ਚੱਲ ਜਾ ਲਾਗੇ। ਓਏ ਚੱਲ ਜਾ ਲਾਗੇ ਜਾ, ਤੂੰ ਤੇ ਰਹਿ ਗਿਆ ਸੀ।
ਦੋਨਾਂ ਤਰਫ ਫੜੇ ਗਾੜੀ।
ਆਂਟੀ ਜੀ ਥੋੜਾ ਜਿਹਾ ਅੰਗੂਠੇ ਨਾਲ ਕਰਿਓ ਥੋੜੇ ਜਿਹੇ। ਹਾਂਜੀ, ਦੇਖੋ ਸਾਹਮਣੇ।
ਮਾਏ ਬੰਨਾ ਤੇਰਾ ਬਾਹਰ ਖੜਾ, ਪਾਖਾਂ ਸੁੱਖ ਦੀ ਨੂੰ ਆਦੇ ਨੇ ਆਏ, ਬੰਨਾ ਤੇਰਾ ਬਾਹਰ ਖੜਾ, ਪਾਣੀ ਵਾਰ ਬੰਨੇ ਦੀਏ ਮਾਂਏ, ਬੰਨਾ ਬੰਨੀ ਵਾਰ ਖੜੇ, ਪਾਣੀ ਵਾਰ ਬੰਨੇ ਦੀਏ ਮਾਂਏ, ਬੰਨਾ ਬੰਨੀ ਵਾਰ ਖੜੇ, ਸੁੱਖ ਦੀ ਨੂੰ ਆ ਦਿਨ ਆਏ।
ਸਪੋਰਟ ਲਈ
ਹਾਂ।
ਆਂਟੀ ਜੀ, ਆਂਟੀ ਪੂਰਾ ਪੀਸ ਲਿਓ, ਪੂਰਾ ਪੀਸ ਲਿਓ। ਲਾਗੇ ਰੱਖਿਓ।
ਮਾਮੀਆਂ ਵੀ ਆ ਗਈਆਂ। ਮਾਮੀਆਂ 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 ਦਾ ਤੇ ਟੌਰ ਆ ਰਿਹਾ।
ਅੱਛਾ ਇਧਰ।
ਮਾਮੇ ਨਹੀਂ ਹੁੰਦੇ, ਮਾਮੀਆਂ ਇਕੱਲੀਆਂ ਹੁੰਦੀਆਂ।
ਸਾਡੀ ਆਉ ਸਾਡਾ।
ਮਤੇਜ।
ਉਹ ਤੇ ਐ ਛੋੜਿਆ ਜਿੱਦਾਂ।
ਹੂੰ।
ਤੇਰੀ ਪੱਗ ਵੇਖ ਲਾ ਤੇਰੀ ਓਦਾਂ ਹੀ ਹੋਊਗਾ ਹਨਾ।
ਹਾਂਜੀ, ਲੋਨਾ ਨਹੀਂ, ਨੰਬਰ ਸੈਂਡ ਕਰਾਂ ਤੁਹਾਨੂੰ? ਨੰਬਰ ਸੈਂਡ ਕਰਦਾ।
ਤੇਰੀ ਵਹੁਟੀ ਕਿੱਥੇ ਚਲ ਗਈ ਆ? ਕਹਿੰਦਾ ਵੱਡਾ ਹੋਊਗਾ ਫੇਰ ਲਿਆਉਂਗਾ।
ਕਿਆ ਕਿਰਪਾਨ ਵੱਡੀ ਖੜਾ ਨਿੱਕੀ ਜਿਹੜੀ ਆ।
ਚੱਲ ਮਾਮੀ।